ਦੋ ਇੱਕ ਬਾਈ।
ਜਗ੍ਹਾ ਖਾਲੀ ਪਈ ਆ ਤੇਰੀ। ਬਾਬੇ ਮੈਂ ਬਾਬਾ ਜਗ੍ਹਾ ਖਾਲੀ ਪਈ ਆ ਤੇਰੀ।
ਆਜੋ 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 ਕਰਾ ਬ੍ਰੈਡ। ਅੱਜ ਸਰਦਾਰ ਸੁਖਮੰਦਰ ਸਿੰਘ ਦੇ ਘਰੇ ਭੰਡਾਰਾ, ਆਜੋ ਮੇਰੇ ਵੀਰੋ। ਬ੍ਰੈਡ ਚੱਲ ਰਹੇ ਆ, ਬ੍ਰੈਡ। ਹੋਰ ਉਹ ਸਮੋਸਾ ਜਿਹੜਾ ਤਾਂ 20 ਗੁਣੇ ਚੰਗਾ, ਤਾਂ ਆਲੂ ਹੀ ਪਾਏ ਹੁੰਦੇ ਆ ਯਾਰ ਵਿੱਚ, ਕੁੱਟ ਕੇ ਪਾਏ ਹੁੰਦੇ ਐਵੇਂ।
ਬਸ ਬਸ
ਅੱਜ ਇੱਥੇ ਕਈ ਘਰ ਹਲੇ ਆਇਆ ਤਾਂ ਨਹੀਂ ਕੋਈ? ਜੀਤ ਕੇ ਵੀ, ਮਾਸਟਰ ਕੇ ਵੀ, ਆਹ ਸਾਰੇ ਹੀ ਰਹਿੰਦੇ ਆ ਘਰ ਹਲੇ।
ਆ ਚਾਹ ਪਾਈ ਬਾਈ। ਇਹ ਟਰਾਲੀ ਨਾ ਪਿੱਛੇ ਮੋੜ ਕੇ ਲਾ ਦਿਓ।
ਹੈਂ?
ਆ ਚਾਹ ਭਾਜੀ। ਸਿੱਧੂ, ਸਿੱਧੂ। ਜੱਸ, ਆ ਚਾਹ ਭਾਜੀ।
ਚੱਲ ਚੁੱਪ ਚਾਚਾ, ਤਰੀਕ ਦੇ ਦਿਓ।
ਤਰੀਕ ਤੁਹਾਨੂੰ ਦੱਸਦੇ ਆ, ਕੱਲ ਨੂੰ ਨਹੀਂ ਪਰਸੋਂ ਤੇ ਰੱਖਦੇ ਆ। ਪਰਸੋਂ ਤੇ ਰੱਖ ਲਾ ਬਸ।
ਪਰਸੋਂ ਤੇ ਰੱਖ ਲੈ ਫਿਰ।
ਆ ਕੱਲ ਨੂੰ ਇੱਧਰ ਅਸੀਂ ਇੱਕ ਭੁਗਤਾ ਕੇ ਤੇ ਫਿਰ ਫੋੜ ਕੇ ਤਰੀਕ ਦਿੰਨੇ ਆ, ਪਰਸੋਂ ਦੀ ਦੇਤੀ ਫੋੜ ਕੇ ਨੂੰ ਕਿੰਨੀ, ਪਰਸੋਂ ਨੂੰ ਕਿੰਨੀ ਬਣਦੀ ਆ? 15 ਹੈ? ਹੈ ਪਰਸੋਂ ਉਧਰ ਇਹਦੇ ਤਾਂ ਠੰਡੇ ਹੀ ਆ, ਇਹ ਤਾਂ ਠੰਡੇ ਪੀ ਕੇ ਆ ਤੁਹਾਡੇ ਘਰ ਤਾਂ ਚਾਹ ਪੀਵਾਂਗੇ ਆ ਕੇ। ਗੱਲ ਤਾਂ ਫਿਰ ਇਉਂ ਨਾ ਹੁਣ ਕਰ, ਹੋਰ ਕੋਈ ਚਾਰਾ ਨਹੀਂ ਚੱਲਦਾ। ਹਾਂਜੀ ਕਿ ਨਹੀਂ? ਉਧਰ ਜਾ ਕੇ 10 ਮਿੰਟ ਜਾ ਕੇ ਆ ਕੇ ਤੇ ਤੁਹਾਡੇ ਘਰੇ ਲਾ ਦੇਣਾ ਟਿਕਾਣਾ ਆ ਕੇ ਬਸ।
ਕੱਲ੍ਹ ਨੂੰ ਆਪਾਂ ਗੇਟ ਤੋਂ ਇਕੱਠੇ ਹੋਣ ਲੱਗੇਗੇ। ਗੇਟ ਤੋਂ ਇਕੱਠੇ ਹੋ ਕੇ ਟਰਾਲੀ ਭਰ ਕੇ ਉਵੇਂ ਹੀ ਲੈ ਚੱਲਾਂਗੇ ਉੱਥੇ ਉਹਨਾਂ ਦੇ ਮੋੜ ਕੇ, ਠੀਕ ਆ?
ਪਰਸੋਂ ਨੂੰ।
ਪਰਸੋਂ ਨੂੰ ਆਹੋ। ਕੱਲ੍ਹ ਨੂੰ ਆ ਕੇ ਆਪਾਂ ਅਨਾਉਂਸਮੈਂਟ ਕਰ ਦਿਆਂਗੇ।
12 ਕੁ ਵਜੇ, 12:30 ਵਜੇ ਨਾ ਟਰਾਲੇ ਦਾ ਸਪੀਕਰ ਲਾ ਦੇ ਉੱਥੇ ਆ ਕੇ।
ਆਹੋ ਆਹੋ, ਬੰਦਿਆਂ ਨੂੰ ਆਪਣੇ ਕਹਿਣਾ ਵੀ ਭਾਈ ਦੋ ਭੰਡਾਰੇ ਆ ਤੇ ਆਪਦਾ ਟਾਈਮ ਨਾਲ ਆ ਜਿਓ।
ਹਾਂ।
ਹੈਂ, ਬਸ ਆ ਗਏ ਬੰਦੇ, ਥੋੜੇ ਹੀ ਰਹਿ ਗਏ ਹੁਣ ਤਾਂ ਆਪਣੇ।
ਡਾਂਗੀ ਵਾਲੇ।
ਹਾਂ, ਡਾਂਗੀ ਵਾਲੇ ਨਹੀਂ ਆਏ, ਆ ਜਾਂਦੇ ਆ ਕੋਈ ਨਹੀਂ। ਬਸ 2 ਵੱਜ ਗਏ, 2 ਵਜੇ ਕਹਿੰਦੇ ਹੁੰਦੇ ਆ ਉਹ। ਆ ਜਾਣਾ, ਆ ਜਾਣਾ ਉਹਨਾਂ ਨੇ ਸਹੀ ਟਾਈਮ।
ਮੰਜੇ ਮੁੰਜੇ ਥੋੜਾ ਪਈਏ ਘੰਟਾ ਹੁਣ।
ਹੈਂ,
ਪਈਏ ਘੰਟਾ ਮੰਜੇ ਮੁੰਜੇ ਹੈ ਕੋਈ ਵਿਹਲਾ।
ਕਿਉਂ ਪੈਣ ਨੂੰ ਸੁੱਟਦਾ?
ਓਏ ਆਓ ਹੁਣ ਬਰੈਡ ਖਾਦੇ ਪੈ ਜਾਓ।
ਕੋਈ ਗੱਲਬਾਤ ਸੁਣਾ, ਭੈਣ ਨਹੀਂ ਪੈ ਜਗੇ ਕਹਿੰਦਾ ਲੈ ਦੱਸ। ਅਗਲਾ ਕਹਿੰਦਾ ਖਵਾਏ ਤੁਹਾਨੂੰ ਬ੍ਰੈਡ ਆ, ਪੈਣ ਵਾਸਤੇ ਖਵਾਏ ਹੈਂ? ਅੰਦਰੋਂ ਅੰਦਰ ਬੈਠਾ।
ਬੁਖਾਰ ਹੋਇਆ।
ਹੈਂ? ਹਾਂ, ਸਪੀਕਰ ਦਾ ਬਾਜਾਂ ਨਜ਼ਾਰਾ ਹੀ ਆ। ਅੱਗੇ ਤਾਂ ਐਂ ਲੱਗ ਜਾਂਦਾ ਕੜ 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 ਕਰਨਾ ਨਾ।
ਉਹ ਬਾਟੀ ਨਵੀਂ ਲਿਆਂਦੀ ਮੂਰਲੀ?
ਨਹੀਂ ਨਹੀਂ, ਬਾਲਟੀਆਂ ਤਾਂ ਉਹੀ ਆ, ਦੂਜਾ ਸੈੱਟ ਨਵਾਂ ਲਿਆਂਦਾ।
ਉਹ ਮੂਰਲੀ ਆਇਆ ਜਿਵੇਂ ਨਵੀਂ ਲਈ ਜਾਂਦੀ।
ਨਹੀਂ ਨਹੀਂ, ਉਹ ਤਾਂ ਉਹੀ ਚੌਂਕੜਾ ਜੇ ਇਹ ਜਾ।
ਉਧਰ ਆਪਣੇ ਬੰਦੇ ਦਾ ਸਪੀਕਰ ਹੁੰਦਾ ਹੀ ਹਰਾ ਜਿਹਾ ਮਗਰ।
ਆਹੋ ਆਹੋ, ਹਾਂ। ਨਹੀਂ ਨਹੀਂ, ਐਤਕੀਂ ਤਾਂ ਆਪਣੇ ਬਹੁਤ ਸੈੱਟ ਆ ਆਵਾਜ਼।
ਨਰਮਲ ਵੀ ਨਹੀਂ ਆਇਆ ਹਜੇ ਹਨਾ?
ਹਲੇ ਨਿਰਮਲ ਨੂੰ ਲਾ ਤਾ ਜੱਟਾ ਫੋਨ ਨਿਰਮਲ ਨੂੰ। ਉਹਨੂੰ ਕਹ ਨਿਰਮਲ ਨੂੰ ਲਾ ਫੋਨ, ਨਿਰਮਲ ਨੂੰ। ਜੀਵੇ ਕਿਉਂ ਲਾ ਕੇ ਆ ਜਾ, 2 ਵੱਜ ਗਿਆ ਸੁਰ ਦਾ।
ਉਹਨੇ ਕਿਹੜਾ ਸਿਰੇ ਲੱਗਣਾ, ਬਸ ਦੋ ਘਰ ਕਢਾ ਕੇ ਉੱਠ ਜਾਂਦਾ ਹੁੰਦਾ।
ਇੱਥੋਂ ਆ ਕੇ ਆਪਦੇ ਘਰ ਕੋਲੋਂ ਹਟ ਗਿਆ ਕੱਲ। ਕੱਲ ਆਪਦੇ ਘਰ ਕੋਲੋਂ ਆ ਕੇ ਹਟ ਗਿਆ, ਉਹਨੂੰ ਕਹਿਣਾ ਆਪਾਂ ਜੇ ਇਹ ਗੱਲ।
ਤਾਂ ਹੀ ਤਾਂ ਜ਼ਿੰਮੇਵਾਰੀ ਨਹੀਂ ਸਮਝਦੇ।
ਗੱਲ ਤਾਂ ਵਿੱਚੋਂ ਨਾ ਉਦੋਂ ਹੀ ਭੱਜ ਜਾਂਦੇ ਆ, ਨਿਕਲ ਜਾਂਦੇ ਆ ਵਿੱਚੋਂ। ਬਹੁਤ ਬੰਦੇ ਨਿਕਲ ਗਏ।
ਹਾਂ।
ਇੱਥੋਂ ਆ ਕੇ ਡਿਉਢੀ ਕੋਲੋਂ ਬਹੁਤ ਬੰਦੇ ਖਿਸਕ ਗਏ। ਸ਼ੇਰ ਵੀ ਇੱਥੋਂ ਹੀ ਹਟ ਗਿਆ ਸੀਗਾ ਆ ਕੇ ਡਿਉਢੀ ਕੋਲੋਂ। ਭਜਨਾ ਕਦੀ ਕਮਿਸ਼ਰੀ ਲਾ ਦਿਆ ਕਰੋ।
ਓਏ ਸਿੱਧੂਆ ਆ ਜਾ, ਇੱਥੇ ਖੜਾ ਹੁਣ, ਇੱਥੇ ਖੜਾ ਨਾ, ਉੱਥੇ ਆਕੜੇ ਖੜਾ।
ਪਿਆ ਦੇ ਚਾਹ ਚੁਕਰਾ ਕਰੜੀ ਕਰਕੇ ਇਹਨਾਂ ਨੂੰ ਹੋਰ।
ਕੱਟਦਾ ਉਹਨੇ ਮੂਹਰੋਂ ਬਈ, ਮੂਹਰੋਂ ਕੱਟਦਾ।
ਹਾਂ। ਅੱਛਾ। ਲੈ ਬਈ, ਇੱਕ ਬੋਰੀ ਖੰਡ ਦੀ ਤੇ 3100 ਰੁਪਈਆ।
ਝੋਲੇ ਕਿੱਥੇ ਆ?
ਝੋਲੇ ਉਹ ਪਿਆ ਉਹਦੇ, ਉਹ ਚੱਕ ਲਾ, ਉਹਦੇ ਮਗਰੇ ਹੀ ਪਏ, ਚੱਕ ਉਹਦੇ ਸਾਹਮਣੇ ਪਏ।
ਥੋੜੇ ਆਏ ਬੰਦੇ ਅੱਜ।
ਬੰਦੇ ਥੋੜੇ ਆ, ਆ ਗਏ ਡਾਂਗੀਆਂ ਵਾਲੇ ਵੀ ਆ ਗਏ, ਚਲੋ।
ਦੋ ਜਣੇ ਹੀ ਆਏ ਨੇ।
ਕੋਈ ਨਹੀਂ, ਦੂਜੇ ਇੱਥੇ ਗੱਡੀ ਗੁੱਡੀ ਕਢਾਉਂਦੇ ਹੋਣਗੇ। ਕਿਵੇਂ ਨੀਟੇ ਹੁਣੀ?
ਉਹ ਲੁਧਿਆਣੇ ਨੂੰ ਗਿਆ ਵਾ ਵਹੁਟੀ ਭਾਬੀ ਨੂੰ ਲੈ ਕੇ।
ਜਾ।
ਉਹ ਕਹਿੰਦਾ ਵੀ ਸਾਨੂੰ ਥੋੜਾ ਜਿਹਾ ਟਾਈਮ ਲੱਗਦਾ, ਵੀ ਤੁਸੀਂ ਚੱਲੋ ਮੂਹਰੇ।
ਜਾ ਲਿਆ ਪਾਣੀ ਪੂਣੀ, ਕਾਇਮ ਹੋਣਾ ਤਾਂ। ਦੂਜਾ ਵੀ ਨਹੀਂ ਆਇਆ। ਕੀ ਉਹਦਾ ਨਾਂ, ਗੁਰਪ੍ਰੀਤਾ?
ਫੌਜੀ।
ਨਾ, ਫੌਜੀ ਤਾਂ ਆ ਗਿਆ, ਗੁਰਪ੍ਰੀਤ।
ਉਹ ਮਗਰ ਆਉਣਗੇ। ਹਰਪ੍ਰੀਤ।
ਆ ਹਰਪ੍ਰੀਤ, ਕੀ ਉਹਦਾ ਨਾਂ?
ਗੱਡੀ ਤੇ, ਗੱਡੀ ਤੇ।
ਲਾ।
ਪ੍ਰਧਾਨ ਸਾਹਿਬ ਨੇ ਲੇਟ ਆਉਣਾ ਥੋੜਾ ਜਿਹਾ ਬਾਈ ਨੇ।
ਹੈਂ?
ਨੀਟੇ ਨੇ।
ਚੱਲ ਕੋਈ ਨਹੀਂ, ਹੈਗੇ ਆ ਬੰਦੇ ਸੁੱਖ ਨਾਲ ਬਹੁਤ ਆ।
ਤੂੰ ਤਾਂ ਬਹਿ ਕੇ ਖਾ। ਇੱਥੇ ਬਹਿ ਜਾ।
ਆ ਜਾਓ, ਆ ਜਾਓ, ਆ ਜਾਓ ਉਰੇ ਇੱਥੇ ਯਾਰ। ਆਹ ਦੇ ਝੋਲਾ ਚੱਕੋ, ਲਓ ਫੜੋ ਯਾਰ।
ਹੋਰ ਬਾਈ ਗਿੱਲ ਕਿਵੇਂ, ਠੀਕ ਆ?
ਲੈ ਫੜ, ਲੈ ਲੈ ਇੱਥੋਂ ਜਿਹੜੇ ਲੋੜ ਆ ਪਾ ਲਓ।
ਹਾਂਜੀ ਸਾਹਿਬ। ਨਹੀਂ ਨਹੀਂ, ਪਰੇ ਦਾ ਕਾਹਨੂੰ ਬੈਠੇ ਆ, ਤੁਹਾਡੇ ਕੋਲ ਹੀ ਆ ਜੀ। ਇੱਕ ਮਿੰਟ ਪਾਣੀ।